ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਹੈ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰੋਡੇ ਬਾਈ ਸੁਖਮੰਦਰ ਕੋਲ ਪਹੁੰਚੇ ਆ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ। ਚਾਰ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਸੁਖਮੰਦਰ ਸਿੰਘ, ਪਿੰਡ ਰੋਡੇ, ਕੋਠੇ ਸੰਤਾਂ ਵਾਲੇ।
ਮੋਬਾਈਲ ਨੰਬਰ ਜੀ?
9115507336।
ਇੱਕ ਹੋਰ ਦੱਸ ਦਿਓ ਜੀ ਨੰਬਰ।
ਅਗਲੇ ਗੇੜੇ ਦੱਸ ਦਿੰਦੇ।
ਠੀਕ, ਕਿਉਂਕਿ ਫੋਨ ਬਾਹਲੇ ਆਉਂਦੇ ਆ ਜੀ, ਮੈਨੂੰ ਵੀ ਬਹੁਤ ਫੋਨ ਆਏ ਜਾਂਦੇ ਰਹਿੰਦੇ ਆ।
ਹਾਂ, ਉਹਦਾ ਆਪਾਂ ਮਾਫੀ ਮੰਗਦੇ ਹਾਂ ਨਾ, ਬੜਾ ਫੋਨ ਆਉਂਦਾ, ਚੱਕਿਆ ਨਹੀਂ ਜਾਂਦਾ, ਬਾਅਦ ਚ ਚੇਤਾ ਭੁੱਲ ਜਾਂਦਾ ਵੀ ਇਹਨੂੰ ਲਾਉਣਾ ਸੀਗਾ ਤੇ ਉਸ ਨੂੰ ਗਾਂਹ ਲੰਘ ਜਾਂਦਾ।
ਠੀਕ ਆ ਜੀ। ਤੇ ਅੱਜ ਚਾਰ ਐਨੀਮਲ ਸੇਲ ਆ, ਇੱਕ ਨੰਬਰ ਤੇ ਉਹ ਮੱਝ ਤੋਂ ਸ਼ੁਰੂ ਕਰ ਲਾਂਗੇ, ਉਹਦੀ ਕੀ ਡਿਟੇਲ ਆ ਜੀ?
ਉਹਦੀ ਉਹੀ ਹੈ ਪਿਛਲੇ ਵਾਲੀ।
ਠੀਕ ਆ ਜੀ। ਕਿੰਨੀ?
ਦੁੱਧ 12-13 ਕਿਲੋ ਆ।
12 ਕਿਲੋ ਆ।
ਹਾਂ, ਸੂਈ ਨੂੰ 12-13 ਦਿਨ ਹੋ ਗਏ ਆ।
ਠੀਕ ਆ ਜੀ, ਆਪਦੀ ਚੋ ਕੇ ਤਸੱਲੀ ਕਰਕੇ ਲਿਜਾ ਸਕਦਾ ਏ। ਪਿਛਲੀ ਵੀਡੀਓ ਵਾਲੀ ਮੱਝ ਹੀ ਆ ਇਹ ਜੀ, ਦੇਖ ਸਕਦੇ ਹੋ। ਤੀਜੇ ਸੂਏ ਸੂਈ ਵੀ ਹੈ ਜੀ?
ਚੌਥੇ।
ਚੌਥੇ ਸੂਏ ਸੂਈ ਹੋਈ ਆ, 12 ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਤਸੱਲੀ ਤੁਸੀਂ ਆਪ ਕਰਨੀ ਆ, ਚਾਹੇ ਦੋ ਟਾਈਮ ਚਵਾਈ ਕਰ ਲਓ, ਚਾਰ ਟਾਈਮ ਚਵਾਈ ਕਰ ਲਓ। ਮੁੱਲ ਇਹਦਾ ਜੀ?
ਮੁੱਲ ਇਹਦਾ 75,000।
ਮੁੱਲ 75,000 ਰੁਪਿਆ, ਬਾਕੀ ਮਾਣ ਤਾਨ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ ਜੀ। ਦੋ ਨੰਬਰ, ਇਹ ਮੱਝ ਦੀ ਕੀ ਡਿਟੇਲ ਆ ਜੀ?
ਇਹ ਮੱਝ ਨੇ ਸੂਣਾ ਦੂਜੇ ਸੂਏ।
ਠੀਕ ਆ ਜੀ, ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਇਹ ਲੈ ਜੂ 14-15 ਦਿਨ, 14।
ਠੀਕ ਆ ਜੀ।
12-13 ਤਾਂ ਲੈ ਹੀ ਜਾਊ।
ਤੇ ਸੀਮਨ ਦਾ ਜੀ?
ਸੀਮਨ ਦਾ ਵੀ ਨਹੀਂ ਪਤਾ ਤੇ ਇਹਦਾ ਆਪਦਾ ਵੀ ਨਹੀਂ ਪਤਾ।
ਠੀਕ ਆ ਜੀ, ਤੇ ਆਪਣੀ ਲਿਆਂਦੀ ਹੋਈ ਆ?
ਇਹ ਤਾਂ ਆਪਣੀ ਲਿਆਂਦੀ ਲਈ ਬੜੇ ਲਿਹਾਜ਼ ਵਾਲੇ ਬੰਦੇ ਤੋਂ।
ਠੀਕ, ਤੇ ਪਿਛਲੇ ਸੂਏ ਮਾਲਕਾਂ ਨੇ ਕਿੰਨਾ ਦੁੱਧ ਦੱਸਿਆ ਜੀ?
ਆਊਗਾ ਤਾਂ ਵਪਾਰ ਲਾਈਨ 'ਚ ਵੀ ਵਪਾਰੀ ਦਾ ਹੁੰਦਾ ਹੀ ਆ 12-13।
ਠੀਕ ਆ ਜੀ। ਅੱਛਾ।
ਕਹਿੰਦੇ ਆ ਵੀ 12 ਕਿਲੋ ਤਾਂ ਦਿੱਤਾ ਸੀ।
ਠੀਕ ਆ ਜੀ।
ਉਹ ਕਹਿੰਦਾ ਜੀ ਮੈਂ ਤਾਂ ਨਹੀਂ ਕਹਿੰਦਾ ਵੀ ਇਹਨੇ 12 ਦਿੱਤਾ, 13 ਦਿੱਤਾ, 14 ਦਿੱਤਾ।
ਠੀਕ ਹੈ।
ਉਹ ਜੇਬ ਜੀ ਝੋਟੀ ਹੈ ਨਾ।
ਠੀਕ ਹੈ ਜੀ, ਦੁੱਧ ਵਾਲੀ ਨਸਲ ਆ ਜੀ।
ਇਹ ਹਾਂ, ਇਹ ਦੁੱਧ ਵਾਲੀ ਨਸਲ ਹੈ। ਇਹਦੇ ਚ ਗੁਣਾ ਵੇਖੋ, ਦਿਖਾ ਦਿੰਦਾ।
ਬਾਕੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਸੋਹਣੀ।
ਅਜੇ ਲਿਆਂਦੀ ਹੈ, ਇਹ ਨਹੀਂ ਵੀ ਆਪਾਂ ਨੂੰ
ਸੀਲ ਸਾਊ ਪੂਰੀ ਆ ਜੀ।
ਛਿੱਗੀ ਹੈ ਨਾਲ ਮੂੰਹ ਦੀ।
ਦੰਦੋਂ ਛਿੱਗੀ ਆ, ਦੇਖ ਸਕਦੇ ਹੋ ਤੁਸੀਂ।
ਆ ਦੇ ਮੱਝ ਕਿਵੇਂ ਹੱਥ ਲਵਾ ਲੂਗੀ।
ਠੀਕ ਆ ਜੀ, ਸੀਲ ਸਾਊ ਕਰਮ ਵਾਲੀ ਬਹੁਤ ਸੋਹਣੀ ਆ। ਬਾਕੀ ਫੇਸ ਕੁਆਲਿਟੀ ਪੂਰੀ ਵਧੀਆ, ਸੋਹਣਾ ਕੁੰਡਾ ਸਿੰਗ ਆ ਜੀ, ਹੈਵੀ ਬਾਡੀ weight ਦੀ ਤੇ ਚੌੜੇ ਪਿੱਠ ਪੂੜੇ ਦੀ ਆ। ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਾਂਗੇ। ਬਾਈ ਦੱਸਦਾ ਕਿ ਤਕਰੀਬਨ 15 ਕੁ ਦਿਨ, 14-15 ਦਿਨਾਂ ਦੀ ਕੱਚੀ ਹੈ। ਹਵਾਨਾ ਹਜੇ ਸ਼ੁਰੂ ਹੀ ਕੀਤਾ, ਝੋਲੀ ਤੁਸੀਂ ਦੇਖ ਸਕਦੇ ਹੋ। ਸੋਹਣੇ ਥਣ ਮੁੱਠੀ ਵਾਲੇ, ਹੱਥੀ ਚਵਾਈ ਵਾਲੇ, ਇਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਹੋ। ਸੀਲ ਸਾਊ ਦਾ ਕਰਮ ਵਾਲੀ ਪੂਰੀ ਜ਼ਿਆਦਾ ਦੇਖ ਸਕਦੇ ਹੋ। ਬਾਈ ਨੇ ਰੱਸਾ ਵੀ ਖੁੱਲਾ ਛੱਡਤਾ ਤੇ ਆਰਾਮ ਨਾਲ ਖੜੀ ਆ, ਚਾਹੇ ਜਵਾਕ ਚੋਈ ਜਾਣ। ਮਾਲਕਾਂ ਨੇ 12-13 ਕਿਲੋ ਦੁੱਧ ਦੱਸਿਆ, ਪਰ ਦੁੱਧ ਸੇਵਾ ਦਾ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਦੇ ਸਕਦਾ ਜੀ। ਥੋੜੀ ਤੋਰ ਕੇ ਦਿਖਾ ਦਿਓ ਜੀ।
ਸੀਲ ਸਾਊ ਤੁਸੀਂ ਦੇਖ ਸਕਦੇ ਹੋ, ਪੂਰੀ ਆ ਕਰਮ ਵਾਲੀ।
ਆ
ਬਾਕੀ ਸਿੰਗ ਸੁੰਗ ਪੂਰਾ ਕੁੰਡਾ ਲੱਗਿਆ, ਬਰੀਕ ਚਮੜੀ ਦੀ ਤੇ ਹੈਵੀ ਬਾਡੀ weight ਦੀ ਹੈ ਜੀ ਪੂਰੀ। ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਲਓ ਜੀ, ਸੋਹਣਾ ਤਿਆਰ ਕਰਦੀ ਆਉਂਦੀ ਹੈ। ਬਾਕੀ 15 ਦਿਨਾਂ ਦੀ ਕੱਚੀ ਹੈ, ਲਿਆ ਵੀਰ ਵਾਪਸ। 15 ਦਿਨਾਂ ਤੱਕ ਹਵਾਨਾ ਪੂਰਾ ਭਰ ਲੈਣਾ ਜੀ ਮੱਝ ਨੇ। ਥਣਾ ਦੇ ਸਾਈਜ਼ ਨੇੜੇ।
ਇਹ ਕੋਈ ਐਬ ਜਾਂ ਨਹੀਂ, ਇੱਥੇ ਖਲਿਆਰ ਲਈ ਹੈ, ਬਸ ਇੱਥੇ ਹੀ ਖੜ ਜੂ।
ਠੀਕ ਹੈ ਜੀ, ਬੰਦ ਹੋ ਜੀ। ਬਾਕੀ ਜਿਹੜੇ ਵੀਰ ਨੂੰ ਕੋਈ ਵੀ ਮੱਝ ਪਸੰਦ ਆਉਂਦੀ ਹੈ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। ਹਵਾਨਾ ਇੱਕ ਵਾਰੀ ਫੇਰ ਨੇੜੇ ਤੋਂ ਚੈੱਕ ਕਰ ਲਓ, ਸੋਹਣਾ ਤਿਆਰ ਕਰਦੀ ਆਉਂਦੀ ਹੈ, ਸੋਹਣੀ ਝੋਲੀ ਆ ਜੀ। ਵਾਲਟਲਾਂ ਝੋਲੀ 'ਚ ਬਹੁਤ ਨੇ, ਦੇਖ ਸਕਦੇ ਹੋ ਤੁਸੀਂ। ਪੂਰਾ ਹਵਾਨਾ ਕੱਢ ਕੇ ਸੂਣਾ, ਬਾਹਰ ਨੂੰ ਕੱਢ ਕੇ ਸੂਣਾ, ਬਾਹਰੀਆਂ ਵਾਲਟਲਾਂ ਕੱਢ ਕੇ। ਬਾਕੀ ਤੇ 12-13 ਕਿਲੋ ਦੁੱਧ ਦੀ ਬਾਈ ਉਮੀਦ ਕਰਦੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਦੇ ਸਕਦਾ। ਇਹਦਾ ਕੀ ਮੁੱਲ ਆ ਜੀ?
ਮੁੱਲ ਤਾਂ ਇਹਦਾ ਹੈਗਾ ਜੀ 85,000, ਮਾਨ ਤਾਨ ਕਰ ਦਾਂਗੇ।
ਠੀਕ ਹੈ ਜੀ।
ਇਹ ਨਹੀਂ ਜੇ ਆਪਾਂ ਮੈਂ ਲਿਆਂਦੀ ਹੈ, ਮੈਨੂੰ ਵੀ ਪਤਾ ਵੀ ਇਹ 90-95 ਹਜ਼ਾਰ ਦੀ ਵਿਕਣ ਵਾਲੀ ਮੈਂ ਹੈਗੀ ਹੈ, ਹਨਾ, ਜੇ ਦੁੱਧ ਤੇ ਆ ਜੀ।
ਹਾਂਜੀ। ਹਾਂਜੀ।
ਪਰ ਆਪਾਂ ਜੈ ਜੀ ਨਾਲੇ ਉਸ ਬੰਦੇ ਨੂੰ ਪਤਾ ਲੱਗ ਜੂ ਮੈਥੋਂ ਮੱਝ ਲਗਾਏ ਆ ਤੇ ਕਿੰਨਾ ਕੁ ਕਮਾਈ ਕਰਦਾ ਇਹ ਬੰਦਾ।
ਅੱਛਾ ਜੀ। ਠੀਕ ਹੈ ਜੀ।
ਹਾਂ,
ਮੁੱਲ ਰੇਟ ਜਾਇਜ਼ ਹੀ ਕੀਤੇ ਬਾਈ ਨੇ, 85,000 ਰੁਪਈਆ। ਬਾਕੀ ਮਾਨਤਾਨ ਉਹਦੇ ਚੋਂ ਵੀ ਬਾਈ ਕਹਿੰਦਾ ਕਰ ਦਾਂਗੇ, ਜਿਹੜਾ ਵੀਰ ਚੱਲ ਕੇ ਆਊਗਾ ਕਨੈਕਟ ਬਾਈ ਨਾਲ ਕਰ ਸਕਦੇ ਆ, ਜਿਹੜੇ ਵੀਰ ਨੂੰ ਮੱਝ ਪਸੰਦ ਆਉਂਦੀ ਹੈ।
ਪੂਰਾ ਕੱਦ ਹੈ, ਕੱਦੋਂ ਨਹੀਂ ਛੋਟੀ, ਪੂਰਾ ਕੱਦ ਹੈ।
ਹਾਂਜੀ, ਕੱਦ ਕਾਠ ਦੇ ਵੱਲੋਂ ਤਾਂ ਪੂਰੀ ਉੱਚੀ ਲੰਮੀ ਹੈ, ਪੂਰੇ ਉੱਚੇ ਲੰਮੇ ਕੱਦ ਕਾਠ ਦੇ, ਚੌੜੇ ਪਿੱਠ ਪੂੜੇ ਦੀ, ਪੂਰੇ ਹੈਵੀ ਢਾਂਚੇ ਦੀ ਮੱਝ ਹੈ ਜੀ।
ਉਹ ਮੈਂ ਕਿੱਡੀ ਆਪਣੀ ਉਹਦੇ ਬਰਾਬਰ ਦੀ।
3 ਨੰਬਰ ਜੀ ਬੱਲੀ, ਇਹਦੀ ਕੀ ਡਿਟੇਲ ਹੈ ਜੀ?
ਡਿਟੇਲ ਤੋਂ ਉਹਦੇ ਮੇਰੀ ਦੱਸੀ ਵੀ ਹੈ।
ਹਾਂਜੀ।
ਇਹ ਬੰਦੇ ਨੇ ਦੂਜੇ ਕੋ ਫੋਨ ਤੇ ਸੌਦਾ ਕਰ ਲਿਆ ਜੀ।
ਅੱਛਾ ਜੀ, ਸੇਲ ਹੋ ਗਈ ਸੀ ਇਹ।
ਇਹ ਸੇਲ ਹੋ ਗਈ ਸੀ। ਅਗਲੇ ਦਿਨ ਤਾਂ ਉਹ ਕਹਿੰਦੇ ਵੀ ਐਤਵਾਰ ਹੈ, ਤੇ ਫਿਰ ਕੱਲ੍ਹ ਆ ਕੇ ਕਹਿੰਦੇ ਵੀ ਸਾਡੇ ਫਿੱਟ ਨਹੀਂ।
ਠੀਕ ਹੈ ਜੀ। ਅੱਛਾ ਜੀ।
ਚਲੋ ਅਗਲੇ ਨੇ ਪੈਸੇ ਲਾਉਣੇ ਆ, ਫਿੱਟ ਨਹੀਂ। ਜਿਹੜੇ ਲੋਕ ਸਾਈ ਪਾਉਂਦੇ ਬਿਲਕੁਲ ਸਹੀ ਹੁੰਦਾ ਕੰਮ, ਮੇਰਾ ਤਾਂ ਖਿਆਲ ਇਹ ਹੈ, ਪਰ ਮੈਂ ਤਾਂ ਪਾਉਣੀ ਨਹੀਂ ਜ਼ਿੰਦਗੀ 'ਚ।
ਅੱਛਾ ਜੀ। ਠੀਕ ਹੈ ਜੀ।
ਮੈਨੂੰ ਦੁਬਾਰਾ ਇਹਦੀ ਭਕਾਈ ਕਰਨ ਦੀ ਲੋੜ ਨਹੀਂ ਪੈਣੀ। ਬੰਦੇ ਨੇ ਸੌਦਾ ਕਰ ਲਿਆ, ਕਿਹੜਾ ਦੂਰ ਸੀ, ਆਉਂਦਿਆਂ ਸਾਰ ਵੇਖ ਕੇ ਕਹੇ ਮੇਰੇ ਪਸੰਦ।
ਹਾਂਜੀ।
ਮੈਂ ਝੂਠ ਮਾਰੀ ਜਾਂਦਾ ਪਰਸੋਂ ਦਾ ਇਸ ਮੈਂ ਦੇ ਵਿੱਚ। ਤੇ ਜਿਹੜੇ ਬੰਦੇ ਨੂੰ ਦਿੱਤੀ ਹੈ, ਦਿੱਤੀ ਦੱਸ ਕੇ ਹੈ, ਜੋ ਇਹ 'ਚ ਕਮੀ ਹੈ। ਜਦੋਂ ਪਸਮ ਦੀ ਹੈ, ਇੱਕ ਥਾਂ 'ਚੋਂ ਦੁੱਧ ਚੋਂਦਾ ਨਾਲ ਦੀ ਨਾਲ, ਕੋਈ ਘੱਟ ਨਹੀਂ ਕੋਈ ਵੱਧ ਨਹੀਂ, ਪਰ ਬਰਾਬਰ ਝੋਲੇ ਦੇ ਥਣ।
ਠੀਕ ਹੈ ਜੀ। ਅੱਛਾ, ਉਹਦਾ ਚਵਾਈ 'ਚ ਪੂਰਾ ਜੀ।
ਚੁਆਈ ਚੁਈ 'ਚ ਪੂਰਾ ਹੂੰ ਨਾ, ਜਦੋਂ ਵੈਸੇ ਤਾਂ ਪਤਾ ਨਹੀਂ ਲੱਗਦਾ, ਜਦੋਂ ਪਸਮ ਦਾ ਨਾ ਉਦੋਂ ਚੋਂਦਾ ਉਹਦਾ ਤੌਂਕਾ ਤੌਂਕਾ।
ਪਸਮਾ ਕੇ ਕਰਦੇ ਆ। ਠੀਕ ਹੈ ਜੀ।
ਹਾਂ, ਤੇ ਦੁੱਧ ਜਿੰਨਾ ਦੱਸਿਆ ਇਹਦਾ ਉਨਾ ਹੀ ਹੈ। 80,000 ਇਹਦਾ ਮੁੱਲ ਹੈ, 76,000 ਦਾ ਸੌਦਾ ਅਸੀਂ 80,000 ਰੁਪਈਆ ਮੈਨੂੰ ਦਿੰਦੇ ਇਹਦਾ।
ਅੱਛਾ ਜੀ।
ਉਦੋਂ ਬਾਅਦ ਵੀ ਦੇਈ ਜਾਂਦੇ ਆ, ਹੁਣ ਵੀ ਦਿੰਦੇ ਆ। ਮੈਂ ਲਊਂਗਾ ਫਿਰ 76 ਹੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਨਹੀਂ ਉਹਨੇ ਜਵਾਬ ਦੇ ਦਿੱਤਾ ਤਾਂ ਹੁਣ ਮੈਂ 80 ਵੱਟ ਲੂੰਗਾ, ਫਿਰ ਮੈਂ ਝੂਠਾ ਪੈ ਜਾਊ।
ਠੀਕ ਹੈ ਜੀ।
ਲਊਂ 76, 75 ਨਹੀਂ ਲੈਣਾ, ਉਨੇ ਹੀ ਲਊਂ ਜਿੰਨੇ ਉਹ ਤੋਂ ਲਏ ਸੀ।
ਠੀਕ ਹੈ ਜੀ। ਠੀਕ ਹੈ, ਸੌਦਾ ਹੋਇਆ ਸੀ ਬਾਅਦ 'ਚ
ਵੀ ਚਲੋ ਉਹਦੀ ਇਉਂ ਨਹੀਂ, ਆਪਾਂ ਉਹਨੂੰ ਗਲਤ ਨਹੀਂ ਕਹਿੰਦੇ, ਚਲੋ ਉਹਦੀ ਨਹੀਂ ਮਰਜ਼ੀ, ਨਹੀਂ ਮਨ ਨੂੰ ਲੱਗੀ ਜਾਂ ਕੋਈ ਗੱਲ ਬਣ ਗਈ ਜਾਂ 100 ਗੱਲਾਂ ਹੁੰਦੀਆਂ, ਇਸ ਉਹਦੇ 'ਤੇ ਨਹੀਂ ਆਪਾਂ ਜਾਂਦੇ। ਪਰ ਜੇ ਸੌਦਾ ਹੋ ਗਿਆ ਨਾ, ਕੱਲ੍ਹ ਆਕਲੀਏ ਦੇ ਬੰਦੇ ਆਏ, ਫੋਨ ਨਹੀਂ ਚੱਕਿਆ ਗਿਆ, ਉਹ ਸਿੱਧੇ ਤਿੰਨ ਜਣੇ ਆਏ, ਉਤਰ ਲੱਗੇ 20,000 ਰੁਪਈਆ ਦੇ ਗਏ। ਕਹਿੰਦੇ ਵੀ ਆਹ ਸਾਡੀ ਸਾਈ ਪਈ ਆ, ਆਪਾਂ ਪੈਸੇ ਨਹੀਂ ਲਏ। ਕੁਦਰਤੀ ਮੈਂ ਆ ਗਈ, ਉਹਨਾਂ ਦੇ ਆਉਂਦੀ ਪਸੰਦ ਆ ਗਈ, ਧਾਰ ਵੀ ਨਹੀਂ ਮਾਰੀ, ਜ਼ੋਰ ਲਾ ਰਹੇ ਤਿੰਨੇ। ਮੈਨੂੰ ਲੱਗਦਾ ਇੱਕ ਪਿਓ ਸੀ, ਪੁੱਤ ਸੀ ਇੱਕ, ਉਹਨਾਂ ਦਾ ਦਾਦਾ ਸੀ। ਇੱਥੇ ਹੀ ਆ ਕੇ ਰੋਟੀ ਪਾਣੀ ਖਵਾ ਕੇ ਧਾਰ ਵੀ ਨਹੀਂ ਮਾਰੀ ਉਹਨਾਂ ਬੰਦਿਆਂ ਨੇ, ਚੜ੍ਹਾ ਕੇ ਲੈ ਗਏ। ਬਸ ਆਪਾਂ ਨਾ ਕਿਸੇ ਤੋਂ ਪੈਸੇ ਪਹਿਲਾਂ ਲਈਏ, ਆਪਣੇ ਤੋਂ ਪਸ਼ੂ ਲੈ ਜੇ, ਪੈਸੇ ਦੇ ਦੇਵੇ, ਆਪਾਂ ਨੂੰ ਇੰਨਾ ਬਹੁਤ ਹੈ।
ਠੀਕ। ਠੀਕ ਹੈ ਜੀ।
ਤੇ ਪਰ ਐਂ ਗਲਤ ਹੋ ਜਾਂਦਾ ਵੀ ਅਗਲੇ ਦਿਨ ਨੂੰ ਹੱਥ ਨੇ ਆਉਣਾ, ਉਹ ਆਏ ਆ, ਹੋ ਸਕਦਾ ਕਿ ਚੱਲ ਆਪਾਂ ਨੂੰ ਤਾਂ ਉਹਨਾਂ ਨੇ ਨਹੀਂ ਕਿਹਾ ਬਈ ਆਪਾਂ ਉਹਨੂੰ ਹੁਣ ਥਾਣਾ ਆਏ ਆ, ਘੱਟ ਵੱਧ ਨਾ ਆਪਾਂ ਘੱਟ ਵੱਧ ਕਰੀਏ, ਨਾ ਆਪਾਂ ਗਲਤ ਕਰੀਏ।
ਠੀਕ ਹੈ।
ਠੀਕ ਹੈ। ਜੇ ਹੁਣ ਮੈਂ ਕਿੰਨੇ ਕੋਲੇ ਝੂਠ, ਮੈਂ ਫੋਨ ਕਾਹਤੋਂ ਨਹੀਂ ਚੱਕਦਾ ਵੀ ਮੇਰੀ ਸੇਲ ਹੋਈ ਵੀ ਹੈ, ਹਨਾ, ਅਗਲੇ ਨੇ ਜਾਣਕਾਰੀ ਲੈਣੀ ਹੈ, ਇੰਨਾ ਟਾਈਮ ਹੈ ਨਹੀਂ। ਤੇ ਮੇਰੀ ਉਹ ਨਹੀਂ ਤਾਂ ਹੋਰ, ਹੋਰ ਨਹੀਂ ਤਾਂ ਹੋਰ।
ਠੀਕ ਹੈ ਜੀ।
ਮੈਨੂੰ ਬੰਦੇ ਕਹਿੰਦੇ ਵੀ ਜੋ ਮਰਜ਼ੀ ਹੈ ਇੱਥੇ ਚੋ ਕੇ, ਕਹਿੰਦੇ ਉਹ ਬੰਦੇ ਦਾ ਨੰਬਰ ਦੇ ਦੇ, ਅਸੀਂ ਉਦੋਂ ਨਫਾ ਭਰ ਕੇ ਲੈ ਲੈਂਦੇ ਹਾਂ। ਮੈਂ ਕਿਹਾ ਵੀ ਮੈਂ ਨੰਬਰ ਨਹੀਂ ਦੇ ਸਕਦਾ, ਮੈਂ ਤਾਂ ਆਪਦੇ ਘਰੋਂ 76 ਦੀ ਦਿੱਤੀ ਹੈ ਤੇ 76 ਹੀ ਲੈਣਾ। ਹੁਣ ਵੀ 76 ਦਾ ਸੌਦਾ ਹੈ, ਹੁਣ 80 ਦੀ ਵਿਕਦੀ ਹੈ। 80 ਮੰਗਿਆ, 80 ਦੀ ਵਿਕਦੀ, 76 ਦੀ ਦਊਂ, ਹੁਣ ਵੀ 76 ਦੀ ਦਊਂ।
ਠੀਕ ਹੈ ਜੀ।
ਹਾਂ,
ਮਗਰ ਸੋਹਣੀ ਕੱਟੀ ਆ, ਤੁਸੀਂ ਦੇਖ ਸਕਦੇ ਹੋ, ਟੇਢੇ ਕੱਟ ਦੀ 500 ਪੂਰੀ ਜਾਤ ਬਰੀਡ ਵਾਲੀ 507 ਦੀ ਕੱਟੀ ਆ।
507 ਦੀ ਕੱਟੀ ਮਗਰ।
ਚੰਗੀ ਸੇਵਾ ਗੌਰ ਹੋ ਜਾਏ ਤਾਂ ਟੌਪ ਦੀ ਝੋਟੀ ਬਣੂਗੀ।
ਜੇ ਕੋਈ ਇਹਦੇ ਥਣ 'ਚ ਨੁਕਸ ਹੋਵੇ ਨਾ, ਜੇ ਕੋਈ ਗੱਲਬਾਤ ਹੋਵੇ, ਚਾਹੁੰਦਾ ਹੀ ਦੱਸਿਆ। ਤੇ ਜਦੋਂ ਪਸਮ ਦੀ ਲੋਕੀ ਤਾਂ ਪੋਲੀ ਧਾਰ ਭਾਲਦੇ ਆ, ਮਿੰਟੋ ਮਿੰਟੀ ਕੰਮ ਹੋ ਜਾਂਦਾ। ਕੇਵ ਜਿਹਾ ਬੱਚਾ ਦਿੱਤਾ 76,000 ਕੀ 25,000 ਦੀ ਤਾਂ ਮੈਨੂੰ ਕੱਟੀ ਲਾ ਕੇ ਦੇ ਦੇਣ ਲਾ, ਮੈਂ 25,000 ਦੀ ਕੱਟੀ ਲੈ ਲੂੰ ਬਾਅਦ 'ਚ।
ਠੀਕ ਹੈ,
ਤੇ ਪਿੱਛੇ 50,000 ਦੀ ਰਹਿ ਗਈ, 40,000 ਤਾਂ ਕੱਟਿਆਂ ਵਾਲੇ ਲੈ ਲੈਣਗੇ, ਇਹਨੂੰ ਕਿਸੇ ਨੂੰ ਕੀ ਮਾਰ ਦੂਗੀ ਇਹ।
ਸਹੀ ਗੱਲ ਹੈ। ਬਾਕੀ ਮੱਝ ਦੀ ਵੀ ਜਾਤ।
ਤੇ ਬਾਕੀ ਮੈਂ ਇੰਨੀਆਂ ਗੱਲਾਂ ਨਹੀਂ ਕਹਿਣੀਆਂ, ਮਾਫੀ ਮੰਗਦਾ, ਮੈਨੂੰ ਨਹੀਂ ਕਹਿਣਾ ਚਾਹੀਦਾ ਜੀ। ਪਰ ਮੈਂ ਜਦੋਂ ਆ ਵੇਖੋ ਅਜੇ ਵੀ ਚੱਲੀ ਜਾਂਦਾ, ਹੁਣ ਇਹਨਾਂ ਦਾ ਫੋਨ ਨਾ ਸੁਣਾ ਮੈਂ ਤੇ ਫਿਰ ਕਿੱਡੀ ਮਾੜੀ ਗੱਲ ਹੈ।
ਠੀਕ ਹੈ।
ਇਸ ਕਰਕੇ ਮੈਨੂੰ ਕਹਿਣਾ ਪਿਆ, ਮੈਂ ਮਾਫੀ ਫਿਰ ਵੀ ਮੰਗਦਾ। ਚਲੋ ਹੋ ਸਕਦਾ ਮੈਥੋਂ ਕੋਈ ਗੱਲ ਕਹੀ ਗਈ ਹੋਵੇ।
ਠੀਕ ਹੈ ਜੀ।
ਤੇ ਬਸ ਜਿਹਨੇ ਸੌਦਾ ਕਰ ਲਿਆ, ਸਾਈ ਨਹੀਂ ਪਾਉਣੀ, ਆ ਕੇ ਨਾ ਹਾਂ ਨਾ ਦਾ ਜਵਾਬ ਦੇ ਦਿਆ ਕਰਨ।
ਤੇ ਅੱਜ
ਹਾਂ ਕਹਿ ਕੇ ਤੜਕੇ ਚੋ ਕੇ ਹੱਥ ਨੇ ਜ਼ਰੂਰ ਚੋ ਕੇ ਲਿਜਾਣ, ਤਸੱਲੀ ਕਰਕੇ ਲਿਜਾਣ।
ਠੀਕ ਹੈ। ਠੀਕ ਹੈ ਜੀ, ਆਪਦੀ ਤਸੱਲੀ ਕਰਕੇ 2 ਟਾਈਮ 4 ਟਾਈਮ ਚਵਾਈ ਕਰਕੇ।
ਹੁਣ ਉਹ ਮੈਂ ਸੂਣ ਵਾਲੀ ਹੈ, ਉਹਦੇ ਮੈਂ ਨਾ ਵੀ 5 ਦਿਨ ਮੰਜਾ ਡਾਹ ਲੈਣ ਮਗਰ, ਦਿਨੇ ਤੇ ਰਾਤ ਉਹ ਉੱਥੇ ਡਾਹੀ ਰੱਖਣ, ਉਹਦੇ ਕੋਈ ਨੁਕਸ ਨਿਕਲੇ ਤਾਂ ਮੈਂ ਮੁਫਤ ਦੇ ਦੂੰ।
ਹਾਂਜੀ। ਠੀਕ ਹੈ।
ਤੇ ਜੇ ਅਗਲੇ ਦੇ ਘਰੇ ਜਾ ਕੇ ਬਣ ਜੇ ਤਾਂ ਫਿਰ ਮੈਨੂੰ ਫੋਨ ਲਾ ਦੇਵੇ, ਫਿਰ ਮੈਂ ਕੀ ਕਰ ਸਕਦਾ, ਮੈਂ ਕਿੰਨਾ ਕਦਾ ਐਂ ਕਰੂੰ।
ਠੀਕ।
ਆਹ ਮੈਂ ਤੁਹਾਨੂੰ ਵੀ ਪਤਾ ਵੀ ਇਹ 90-95 ਹਜ਼ਾਰ ਦੀ ਜਿਹਨੂੰ ਵਪਾਰੀ ਲੈ ਜੂ, ਜਿੱਦੇ ਤਿਆਰ ਹੋਈ ਨਾ ਵਪਾਰ ਲੈਣ ਵਾਲਾ, ਇਹ ਵਪਾਰੀ ਵੀ ਲੈ ਜੂ।
ਠੀਕ ਹੈ।
ਆਪਾਂ ਤਾਂ ਹੀ ਘੱਟ ਦਿੰਦੇ, ਨਾਲੇ ਅਗਲੇ ਨੂੰ ਪਤਾ ਲੱਗਾ ਵੀ ਯਾਰ ਮੈਥੋਂ ਕਿੰਨੇ ਦੀ ਲੱਗਿਆ, 85,000, ਅਜੇ ਵੀ ਮਾਨਤਾਨ ਕਰਨਾ।
ਤੇ ਨਾਲੇ ਦੁੱਧ 13 ਕਿਲੋ ਦੇਣਾ ਇਹਨੇ।
ਠੀਕ ਹੈ, ਬਾਕੀ ਢਾਂਚਾ ਢੁੰਚਾ ਚੰਗਾ ਜੀ।
ਹਾਂ, ਦੇਖੋ ਖੜੀ ਤੇ ਤਾਂ ਕਰੈਕਟਰ ਦੇਖੋ, ਇਹੀ ਪਸ਼ੂਆਂ ਦੇ ਕੰਮ ਹੀ ਕਰਦੇ ਆ।
ਬਾਡੀ ਸਟਰਕਚਰ ਦੇਖ ਸਕਦੇ ਆ ਤੁਸੀਂ, ਬਹੁਤ ਚੰਗਾ ਬਾਡੀ ਸਟਰਕਚਰ ਆ ਜੀ। ਬਾਕੀ ਇਹਦਾ ਮੁੱਲ ਤੁਹਾਨੂੰ ਦੱਸ ਹੀ ਦਿੱਤਾ, ਡਿਟੇਲ ਤੁਹਾਨੂੰ ਪਤਾ ਹੀ ਹੈ ਜੀ। ਮਗਰ ਸੋਹਣੀ ਕੱਟੀ ਆ, ਜਿਹੜੇ ਵੀ ਉਹਨੂੰ ਪਸੰਦ ਆਉਂਦੀ ਆ। ਤੇ 4 ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਇਹਦੀ ਡਿਟੇਲ ਇਹ ਹੈ ਵੀ ਹੁਣ ਲੱਗਦਾ ਵੀ ਸੂਪ ਹੋ ਗਈ 20-25 ਦਿਨਾਂ 'ਚ, ਹੁਣ ਝਾਕ ਹੋ ਗਈ ਹੈ।
ਹੁਣ ਝਾਕ ਆ ਜੀ ਹੁਣ।
ਚੱਲ ਕੋਈ ਨਹੀਂ, ਜੇ ਕੋਈ ਕਰਕੇ ਤੇ ਆਪਣੇ ਲਿਖਿਆ ਕਰਮਾਂ 'ਚ, ਮੁੱਲ ਦੀ ਤੂੜੀ ਹੈ ਤੇ ਮੁੱਲ ਦਾ ਦਾਣਾ ਹੈ, ਮੁੱਲ ਦਾ ਹੀ ਚਾਰ ਹੈ, ਹੋਰ ਇਹਦੇ ਕਰਮਾਂ 'ਚ ਲਿਖਿਆ ਮਹੀਨਾ ਪਾ ਦਿੰਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪਰ ਦੁੱਧ ਅੱਜ ਵੀ 16 ਹੀ ਕਹੂੰ,
ਠੀਕ ਹੈ ਜੀ।
ਅੱਜ ਐਂ ਲੈ ਜੇ ਬੰਦਾ 15 ਵੀ ਦੇ ਦੇ ਤਾਂ ਵੀ ਜ਼ਿੰਮੇਵਾਰ ਹੈ।
ਹਾਂਜੀ। ਠੀਕ ਹੈ ਜੀ।
ਹਾਂ, ਬਾਕੀ ਚੀਜ਼ਾਂ ਦਾ ਨਹੀਂ ਜ਼ਿੰਮੇਵਾਰ ਵੀ, ਹਰ ਚੀਜ਼ ਦਾ ਥਣ ਵੇਖ ਲੇ, ਉੱਥੇ ਮੰਜਾ ਡਾਲੇ, ਇਹਦੇ 'ਚ ਕੋਈ ਨੁਕਸ ਨਿਕਲਿਆ ਵੇ ਮੱਝ ਫਰੀ।
ਠੀਕ ਹੈ।
ਹਾਂ, ਪਰ ਜੇ ਕੋਈ ਕੱਲ੍ਹ ਨੂੰ ਗੱਲ ਹੋ ਜੇ, ਉਹ ਤਾਂ ਬਈ ਤੂੰ ਐਂ ਕੀਤਾ ਹੀ, ਮੈਂ ਇਹੋ ਜਿਹੇ ਕੰਮ ਨਹੀਂ ਕਰਦਾ।
ਬਾਕੀ ਆਪਣੇ ਘਰੇ ਗਾਰੰਟੀ ਹੈ ਜੀ ਪੂਰੀ।
ਘਰੇ ਹੈ ਆ ਬਾਹਰ, ਅਗਲਾ ਬਾਹਰ, ਗਰੰਟੀ ਖਤਮ। ਗੱਭਣਾ ਤਾਂ ਇੱਥੇ ਚੈੱਕ ਕਰਾਓ, ਚੈੱਕ ਕਰਾਏ ਬਿਨਾਂ ਦੇਣਾ ਹੀ ਨਹੀਂ।
ਠੀਕ ਹੈ ਜੀ। ਜੇ ਆਪਦੀ ਦੁੱਧ ਆ ਤੇ ਆਪਦੀ 2 ਟਾਈਮ 4 ਟਾਈਮ ਚੋ ਕੇ ਲੈ ਕੇ ਜਾਓ।
ਵੈਸੇ ਮੈਨੂੰ ਨਾ ਜੇ ਕਿਸੇ ਦੇ ਗੱਭਣ ਚੋਂ ਕੋਈ ਗੱਲਬਾਤ ਵੀ ਹੋ ਗਈ, ਮੈਨੂੰ ਕਿਸੇ ਨੇ ਬਾਹਲਾ ਨਹੀਂ ਕਿਹਾ। ਅਗਲਾ ਕਹਿੰਦਾ ਸਾਡੀ ਕਿਸਮਤ, ਮੈਨੂੰ ਲਾਂਭਾ ਲੂੰਬਾ ਨਹੀਂ ਕਿਸੇ ਨੇ ਦਿੱਤਾ ਐਵੇਂ। ਮੈਂ ਤਾਂ ਕਹਿੰਦਾ ਮੇਰੇ ਨਾਲ ਐਂ ਲੜਦੇ ਆ, ਨਾ ਲੜਦੇ ਨਾ ਕੋਈ, ਮੇਰੇ ਤੋਂ ਫੋਨ ਨਹੀਂ ਚੱਕਿਆ ਜਾਂਦਾ। ਹੁਣ ਆਹ ਘੱਟ ਤੋਂ ਘੱਟ ਮੈਂ 300 ਬੰਦੇ ਦਾ ਫੋਨ, ਤੇ ਬੰਦਾ ਇੱਕ ਆਇਆ ਤੁਰਿਆ ਜਾਂਦਾ, ਕਹਿੰਦਾ ਮੈਂ ਨਹੀਂ ਲਿਜਾਣੀ, ਤੇ ਫਿਰ ਉਹ ਹੋ ਗਿਆ ਨਾ ਉਹੀ ਕੰਮ।
ਠੀਕ ਹੈ।
ਹੁਣ ਇਹ ਖੋਟੀ ਬਣ ਚੱਲੀ ਹੈ, ਖਰੀ ਖੋਟੀ ਬਣ ਚੱਲੀ ਹੈ, ਫਿਰ ਵੀ ਖਰੀ ਤੇ ਨਾ ਹੋਊ ਤਾਂ ਫਿਰ ਕੀ ਹੋ ਜੂ, ਹਨਾ? ਫਿਰ ਕੱਟੀ ਹੈ ਮਗਰ, ਕੋਈ ਚੱਕਰ ਨਹੀਂ,
ਫਿਰ ਘਰੇ ਰੱਖੀ ਜਾਊਗੀ।
ਫੇਰ ਘਰੇ ਰੱਖੀ ਜਾਊ।
ਠੀਕ ਹੈ ਜੀ। ਤੇ ਇਹਦਾ ਕੀ ਮੁੱਲ ਆ ਜੀ?
ਇਹਦਾ ਮੁੱਲ ਫੋਨ ਤੇ ਹੀ ਕਰ ਲਾਂਗੇ, ਹੁਣ
ਅਜੇ 25-30 ਦਿਨਾਂ ਦੀ ਕੱਚੀ ਆ।
ਦੇ ਹਿਸਾਬ ਨਾਲ ਦੇਣੀ ਹੈ।
ਠੀਕ ਹੈ ਜੀ। ਮੁੱਲ ਇਹਦਾ ਫੋਨ 'ਤੇ ਹੀ ਕਰ ਲੈਣਗੇ।
ਹਾਂ, ਫੋਨ ਉਹ 'ਤੇ ਕਰ ਲਾਂਗੇ।
ਤੇ 16 ਕਿੱਲੋ ਦੁੱਧ ਦੀ ਬਾਈ ਗਾਰੰਟੀ ਲੈਂਦੇ ਆ ਬਾਈ, ਇਹਦੀ ਹਰ ਹਾਲਤ 'ਚ 16 ਕਿੱਲੋ ਦੁੱਧ ਦੇਊਗੀ।
ਹੈ ਬਹੁਤ ਚੰਗੀ, ਇਹਦੀ ਲੈਣਾ ਗਾਰੰਟੀ, ਹੋਰ ਨਹੀਂ ਕਿਸੇ ਦੀ।
ਤੇ ਜਿਹੜੇ ਵੀ ਉਹਨੂੰ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ 'ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।